ਸਟਾਰਟ ਕਰਤੀ ਦੁਬਾਰੀ ਤੋਂ, ਦੋ ਸ਼ਬਦ ਦੁਬਾਰੀ ਤੋਂ ਬੋਲੇ ਜਾਣਗੇ। ਇਹਨਾਂ ਨੇ ਬਾਈਆਂ ਨੂੰ ਅੱਜ ਵਧਾਈਆਂ ਦਿਓ ਜਰੂਰ। ਇਹਨਾਂ ਨੇ ਨਵਾਂ ਟਰੈਕਟਰ ਲਿਆਗਾ, ਸੋਨਾਲੀਕਾ ਸੱਤ ਸੌ ਪੰਜਾਹ ਲਿਆ ਨਵੀਂ ਸਕੀਮ 'ਚ, ਨਵੇਂ ਟਾਇਰ ਪਾ ਕੇ ਦਿੱਤੇ ਆ। ਪਾਵਨਦੀਪ ਸਿੰਘ, ਪਾਵਨਦੀਪ ਸਿੰਘ ਪੁੱਤਰ ਧਰਮਵੀਰ, ਧਰਮਵੀਰ ਹੀ ਹੈ ਨਾ?
ਹਾਂਜੀ।
ਹੈ ਧਰਮਵੀਰ ਸਿੰਘ ਤੇ ਬਾਈ ਪ੍ਰੇਮ, ਬਾਈ ਪ੍ਰੇਮ ਮੌੜ ਤੋਂ ਹੀ ਆ ਨਾ ਤੁਸੀਂ ਤਾਂ ਬਾਈ?
ਹਾਂਜੀ, ਮੌੜ ਤੋਂ ਜੀ।
ਸਾਡੇ ਮੌੜ ਮੰਡੀ ਤੋਂ ਹੀ ਆ, ਬਠਿੰਡਾ ਡਿਸਟ੍ਰਿਕਟ ਤੋਂ। ਇਹਨਾਂ ਨਾਲ ਪਿੰਡ ਆ ਕੋਟਲੀ। ਪਾਵਨ, ਪਾਵਨਦੀਪ, ਪਾਵਨਦੀਪ ਸਿੰਘ, ਧਰਮਵੀਰ ਸਿੰਘ, ਪਾਵਨਦੀਪ ਸਿੰਘ, ਧਰਮਵੀਰ ਸਿੰਘ ਨੂੰ ਵਧਾਈਆਂ ਦਿਓ।
ਹਾਂਜੀ, ਬਾਬਾ ਜੀ। ਹਾਂਜੀ ਹਾਂਜੀ।
ਬਹੁਤ ਮਿਹਨਤੀ ਪਰਿਵਾਰ ਆ ਭਰਾਵੋ। ਇਹਨਾਂ ਨੇ ਪਹਿਲਾਂ ਤੁਹਾਨੂੰ ਦੱਸ ਕੇ ਹਟਿਆ ਲੈਬ 'ਚ ਵੀ ਤੇ ਦੁਬਾਰੀ ਤੋਂ ਦੱਸਦੇ ਕਿੱਥੋਂ ਕਿੱਥੋਂ ਜੁੜੇ ਹੋ ਭਰਾਵੋ, ਤੁਸੀਂ ਜਰੂਰ ਕਮੈਂਟ ਕਰਿਓ। ਕਿਵੇਂ ਇਹਨਾਂ ਨੇ ਪਹਿਲਾਂ ਸੋਨਾਲੀਕਾ ਐਂਡੋ ਫਾਰਮ ਦੇ ਨਾਲ ਉਧਰ ਮਾਰਦੇ ਕੈਮਰਾ, ਐਂਡੋ ਫਾਰਮ ਉਹ ਟਰੈਕਟਰ ਇਹਨਾਂ ਨੇ ਦੋ ਹਜ਼ਾਰ ਵੀਹ ਮਾਡਲ ਕਲੀਅਰ ਕਰਿਆਗਾ। ਕਿੰਨੇ ਦੀ ਕਿਸ਼ਤ ਸੀ ਬਾਈ?
ਲੱਖ ਰੁਪਏ ਜੀ।
ਲੱਖ ਰੁਪਏ ਦੀ ਕਿਸ਼ਤ ਦੀ ਛੇ ਕਿਸ਼ਤਾਂ ਭਰੀਆਂ। ਸੱਤ ਸੌ ਤੇ ਪਹਿਲਾਂ ਛੱਤੀ ਸਕੋਰ ਸੀ, ਹੁਣ ਸੱਤ ਸੌ ਤੇ ਛਿਆਸੀ ਸਕੋਰ ਆ। ਪੰਜਾਹ ਕਿੱਲੇ ਵਾਲੇ ਜ਼ਿਮੀਂਦਾਰ ਦੇ ਸਕੋਰ ਵੀ ਨਹੀਂ ਹੁੰਦੇ ਇੰਨੇ, ਬੁਰਾ ਹਾਲ ਆ ਵਿੱਚ ਦੇਖਿਆ ਗਿਆ ਕਿੰਨਾਂ ਦੀਆਂ ਨਹੀਂ ਕਿਸ। ਤੇ ਇਹ ਬਾਈ ਆ ਕਿੰਨਾਂ ਨੇ ਟਾਈਮ ਸਿਰ ਕਿਸ਼ਤਾਂ ਭਰੀਆਂ। ਤੁਸੀਂ ਵੀ ਕਿਹੜੇ ਐ ਮੰਨ ਲਓ ਮੇਰੇ ਨਾਲ ਕਿੰਨਾਂ ਕੋਲੇ ਜ਼ਮੀਨਾਂ ਨਹੀਂ ਹੈਗੀਆਂ, ਕਿਹੜੇ ਭਰਾ ਕਾਮੇ ਭਰਾ ਨੇ, ਮਜ਼ਦੂਰ ਭਰਾ ਨੇ ਕਾਮੇ, ਉਹ ਕਿਸ਼ਤਾਂ ਨਹੀਂ ਟੁੱਟਣ ਦਿੰਦੇ। ਤੁਸੀਂ ਵੀ ਜਲਦੀ ਸੰਪਰਕ ਕਰੋ ਆਸਾਨ ਕਿਸ਼ਤਾਂ ਤੇ ਵੜੈਚ ਟਰੈਕਟਰ ਨਾਲ ਟਰੈਕਟਰ ਖਰੀਦੋ। ਵੜੈਚ ਟਰੈਕਟਰ ਤੋਂ ਆ ਕੇ ਆਸਾਨ ਕਿਸ਼ਤਾਂ, ਆਸਾਨ ਕਿਸ਼ਤਾਂ 'ਚ ਟਰੈਕਟਰ ਭਰ ਸਕਦੇ ਹੋ। ਕੋਈ ਪ੍ਰੋਬਲਮ ਆਈ ਤੈਨੂੰ ਕਿਸ਼ਤਾਂ ਭਰਨ ਵੇਲੇ ਕੋਈ ਪਹਿਲਾਂ?
ਨਾ ਜੀ ਨਾ ਜੀ, ਬਿਲਕੁਲ ਵੀ ਨਹੀਂ।
ਨਹੀਂ ਆਈ?
ਹਾਂਜੀ।
ਕਾਹਦੇ ਕੰਮ ਤੇ ਚਲਾਉਂਦਾ ਸੀ ਬਈ?
ਬਸ ਆਹੀ ਕਿਰਾਏ ਕੱਪੇ ਤੇ ਜੀ।
ਕਿਰਾਏ ਕੱਪੇ ਤੇ।
ਹਾਂਜੀ ਹਾਂਜੀ।
ਕਿਹੜੇ ਲੋਕ ਤੈਨੂੰ ਦੇਖ ਰਹੇ ਆ, ਮੰਨ ਲਾ ਵੀ ਘੱਟੋ ਘੱਟ ਤੈਨੂੰ ਪੰਜ ਲੱਖ ਬੰਦਾ ਦੇਖੂ, ਕੀ ਕਹਿਣਾ ਚਾਹੁੰਦਾ ਵੀ?
ਵਧੀਆ ਜੀ, ਕੰਮ ਕਰੋ ਆਪਦਾ ਮਿਹਨਤ ਨਾਲ ਜੀ ਅਤੇ ਟਰੈਕਟਰ ਲੈ ਕੇ ਕ- ਕੋਈ ਵੀ ਕੰਮ।
ਨਹੀਂ, ਟਰੈਕਟਰ ਲੈ ਕੇ ਕਮਾਈ ਕਰ ਸਕਦਾ ਕਿ ਨਹੀਂ?
ਹਾਂਜੀ ਹਾਂਜੀ, ਕਰ ਸਕਦੇ।
ਪ੍ਰੇਮ ਕਰ ਸਕਦਾ ਵੀ ਟਰੈਕਟਰ ਲੈ ਕੇ ਕਮਾਈ?
ਹਾਂਜੀ ਹਾਂਜੀ, ਕਰ ਸਕਦੇ, ਮੈਂ ਆਪ ਕਰੀ ਜਾਂਦਾ ਜੀ।
ਆਪ ਕਰੀਏ ਨਾ ਕਿ
ਹਾਂਜੀ ਹਾਂਜੀ।
ਸਾਰੇ ਕਰਦੇ ਕਿਰਾਏ ਦੇ ਕੱਪੇ ਕਰਦੇ।
ਉਦਾਹਰਨ ਤੌਰ ਤੇ ਕਾਫੀ ਬੰਦੇ ਆ ਮੇਰੇ ਕੋਲੇ ਤਾਂ ਯਾਰ, ਹਜ਼ਾਰਾਂ ਦੀ ਗਿਣਤੀ ਆ। ਬਾਈ ਪ੍ਰੇਮ, ਬਾਈ ਕਿਹੜਾ ਮਾਡਲ ਆ ਤੇਰੇ ਕੋਲੇ?
ਚੌਦਾਂ ਮਾਡਲ ਅਰਜਨ ਹੈ ਜੀ।
ਹਾਂ, ਕੋਈ ਜ਼ਮੀਨ ਕਿੰਨੀ ਆ?
ਕੁਛ ਵੀ ਨਹੀਂ ਹੈ।
ਊੜਾ ਵੀ ਜ਼ਮੀਨ ਦਾ ਨਹੀਂ ਦੋਨਾਂ ਕੋਲੇ, ਤਾਂ ਵੀ ਐ ਮੰਨ ਲਓ ਚੰਗੇ ਚੰਗੇ ਜ਼ਿਮੀਂਦਾਰ ਆ ਜਿੰਨੇ ਟਰੈਕਟਰ। ਚੌਦਾਂ ਮਾਡਲ ਕਿਹੜਾ ਗਾ?
ਅਰਜਨ ਹੈ ਜੀ।
ਅੱਛਾ, ਟਰਾਲਾ ਵੀ ਆ।
ਟਰਾਲਾ ਵੀ ਹੈ ਜੀ।
ਦੋ ਟਰੈਕਟਰ ਇਹਨਾਂ ਕੋਲ, ਡੈਡੀ ਚਲਾਉਂਦਾ ਨਾਲ ਇਹਨਾਂ ਦੇ।
ਅੱਛਾ, ਦੋ ਟਰੈਕਟਰ ਆ।
ਹਾਂਜੀ ਹਾਂਜੀ।
ਅੱਛਾ, ਕਮਰਸ਼ੀਅਲ ਕਿਰਾਏ ਭਾੜੇ ਤੇ ਚਲਾਉਣੇ ਆ ਨਾ?
ਕਿਰਾਏ ਭਾੜੇ 'ਤੇ ਚਲਾਉਂਦੇ ਜੀ।
ਹਾਂਜੀ ਹਾਂਜੀ।
ਵਧੀਆ ਕਿਸ਼ਤਾਂ ਕੱਢ ਸਕਦਾ ਕਿ ਨਹੀਂ ਕੱਢ ਸਕਦਾ ਬੰਦਾ ਕਿਰਾਏ ਤੇ?
ਨਹੀਂ, ਵਧੀਆ ਕੱਢ ਦਿੰਦਾ ਜੀ, ਮਿਹ ਮਿਹਨਤ ਕਰਾਂਗੇ ਤਾਂ ਕੱਢ ਦਾਂਗੇ ਜੀ।
ਕੱਢ ਦਿੰਦਾ ਨਾ? ਮਿਹਨਤ ਕਰੋਗੇ ਤਾਂ ਕੱਢ ਹਨਾ, ਜੇ ਬੈਠੀ ਰਹਿਣਾ ਉਹ ਤਾਂ ਗੱਲ ਵੱਖਰੀ ਹੈ
ਹਾਂਜੀ ਹਾਂਜੀ,
ਮਿਹਨਤ ਨਾਲ ਹੀ
ਹਨਾ।
ਮਿਹਨਤ ਨਾਲ ਜੀ, ਹਾਂਜੀ।
ਸਾਰਾ ਕੁਝ ਜੀ ਪੂਰਾ ਹਾਂਜੀ।
ਮਿਹਨਤ ਨਾਲ ਤਾਂ ਬੰਦਾ ਸਕਸੈਸਫੁਲ ਹੋ ਸਕਦਾ ਨਾ।
ਹਾਂਜੀ ਹਾਂਜੀ ਹਾਂਜੀ।
ਸਾ ਤੁਸੀਂ ਮਿਹਨਤ ਕਰੇ ਫਿਰ ਹੀ ਸਕਸੈਸਫੁਲ ਹੋ ਜੀ।
ਹਾਂ ਹਾਂ, ਮਿਹਨਤ ਕਰੇ ਆ ਤੇ ਬਾਈਆਂ ਨੂੰ ਨਵੀਂ ਸਕੀਮ 'ਚ ਟਾਇਰ ਪਾ ਕੇ ਦਿੱਤੇ। ਅੱਜ ਨਵੀਂ ਸਕੀਮ ਲਾਂਚ ਕਰੀ ਆ ਘੱਟ ਪੈਸਿਆਂ 'ਚ, ਅੱਧ ਮੁੱਲ 'ਚ। ਵੜੈਚ ਟਰੈਕਟਰ ਨੂੰ ਕਿਉਂ ਵਾਧੂ ਟਾਇਰਾਂ ਦੀਆਂ ਸਕੀਮਾਂ ਮਿਲਦੀਆਂ। ਸੌ ਟਾਇਰ ਵੜੈਚ ਟਰੈਕਟਰ ਨੇ ਇਕੱਠਾ ਚੱਕਿਆ, ਇੱਕ ਸੌ ਟਾਇਰ। ਇਸ ਕਰਕੇ ਆਹ ਟਾਇਰ ਐ ਮੰਨ ਲਓ ਪੈਸੇ ਜ਼ਰੂਰ ਲਏ ਆ, ਘੱਟ ਪੈਸੇ ਲਏ ਆ। ਕਿਵੇਂ ਆਪ ਨੂੰ ਸਸਤੀਆਂ ਜੋੜੀਆਂ ਮਿਲ ਜਾਂਦੀਆਂ ਭਰਾਵੋ, ਵੀ ਥੋੜੇ ਪੈਸੇ ਪਾ ਕੇ ਪ੍ਰੇਮ ਕੋਲੇ ਨਵੇਂ ਟਾਇਰਾਂ ਵਾਲਾ ਟਰੈਕਟਰ ਮਿਲ ਗਿਆ। ਜ਼ਰੂਰ ਪ੍ਰੇਮ ਨੂੰ ਵਧਾਈਆਂ ਦਿਓ। ਪ੍ਰੇਮ ਤੇ ਪ੍ਰੇਮ ਤੇ ਧਰਮਵੀਰ ਸੀ ਬਈ, ਨਾ ਭੁੱਲ ਜਾਣਾ।
ਹਾਂਜੀ ਹਾਂਜੀ, ਕਰ ਲਓ।
ਧਰਮਵੀਰ ਨੂੰ ਜ਼ਰੂਰ ਵਧਾਈਆਂ ਦਿਓ। ਆਹ ਫੋਨ ਕੱਟ ਦੇਣਾ ਮੈਂ। ਕਿੱਥੋਂ ਕਿੱਥੋਂ ਜੁੜੇ ਜ਼ਰੂਰ ਕਮੈਂਟ ਕਰਕੇ ਦੱਸਿਓ।